ਹਲਕੇ ਲੜਾਕੂ ਜਹਾਜ਼ ਤੇਜਸ ਐਮ ਕੇ ਇੱਕ ਏ ਤੇ ਸਾਫਟਵੇਅਰ ਟੈਸਟਿੰਗ ਪੂਰੀ ਹੋ ਗਈ ਹੈ। ਹੁਣ ਆਖਰੀ ਤਜਰਬੇ ਤੋਂ ਬਾਅਦ ਭਾਰਤੀ ਹਵਾਈ ਫੌਜ ਲਈ ਅਕਤੂਬਰ ਦੇ ਅੰਤ ਤੱਕ ਪਹਿਲਾ ਤੇਜਸ ਐਮ ਕੇ ਇੱਕ ਏ ਮਿਲਣ ਦਾ ਰਸਤਾ ਸਾਫ਼ ਹੋ ਗਿਆ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਹਾਲ ਹੀ ਦੇ ਵਿੱਚ ਆਪਣੇ ਵਾਸ਼ਿੰਗਟਨ ਦੌਰੇ ਦੌਰਾਨ ਤੇਜਸ ਐਮ ਕੇ ਇੱਕ ਏ ਲਈ ਇੰਜਨਾਂ ਦੀ ਸਪਲਾਈ ਵਿੱਚ ਦੇਰੀ ਦਾ ਮੁੱਦਾ ਉਠਾਇਆ ਸੀ। ਸਮਝੌਤੇ ਤੋਂ ਬਾਅਦ ਇੰਜਨ ਨਿਰਮਾਤਾ ਨੇ ਸਾਫਟਵੇਅਰ ਨੂੰ ਸੋਧਿਆ ਹੈ, ਜਿਸ ਅਨੁਸਾਰ ਭਾਰਤ ਨੂੰ ਨਵੰਬਰ ਤੋਂ ਨਵੇਂ ਜਨਰਲ ਇਲੈਕਟ੍ਰਿਕ ਐਫ ਚਾਰ ਜ਼ੀਰੋ ਚਾਰ ਇੰਜਨ ਮਿਲਣੇ ਸ਼ੁਰੂ ਹੋ ਗਏ ਨੇ ਹੋ ਜਾਣਗੇ। ਹਵਾਈ ਸੈਨਾ ਦੇ ਇੱਕ ਬੁਲਾਰੇ ਨੇ ਨਵੀਂ ਦਿੱਲੀ ਵਿੱਚ ਦੱਸਿਆ ਹੈ ਕਿ ਸਾਫਟਵੇਅਰ ਸੋਧ ਦਾ ਕੰਮ ਭਾਰਤ ਦੀਆਂ ਲੋੜਾਂ ਅਨੁਸਾਰ ਪੂਰਾ ਹੋ ਗਿਆ ਹੈ ਅਤੇ ਅਕਤੂਬਰ ਦੇ ਅੰਤ ਤੱਕ ਪਹਿਲਾ ਜਹਾਜ਼ ਡਿਲੀਵਰ ਕਰ ਦਿੱਤਾ ਜਾਵੇਗਾ। ਐਚ ਏ ਐਲ ਦੇ ਅਨੁਸਾਰ ਤੇਜਸ ਐਮ ਕੇ ਇੱਕ ਏ ਵਿੱਚ ਇੱਕ ਡਿਜੀਟਲ ਰਡਾਰ ਚੇਤਾਵਨੀ ਰਿਸੀਵਰ, ਇੱਕ ਬਾਹਰੀ ਏ ਸੀ ਐਮ ਪੌਡ, ਇੱਕ ਸਵੈ ਸੁਰੱਖਿਆ jammer, A E S A radar, avionics aerodynamics radar ਵਿੱਚ ਰੱਖ ਰਖਾਅ ਦੀ ਸੌਖ ਵਰਗੇ ਸੁਧਾਰ ਕੀਤੇ ਗਏ ਨੇ। ਬੁਲਾਰੇ ਨੇ ਦੱਸਿਆ ਕਿ ਤੇਜਸ ਵਿੱਚ ਮੌਜੂਦਾ ਸਮੇਂ ਵਿੱਚ ਪੰਜਾਹ ਫੀਸਦ ਸਾਜੋ ਸਮਾਨ ਸਵਦੇਸ਼ੀ ਹੈ, ਜਿਸ ਨੂੰ ਵਧਾ ਕੇ ਸੱਠ ਫੀਸਦ ਤੱਕ ਕਰ ਦਿੱਤਾ ਗਿਆ ਹੈ।